ਕਲਮੀ ਯੋਧਿਓ, ਪੰਜਾਬੀ ਸੱਭਿਆਚਾਰ ਦੇ ਵਾਰਸੋ, ਪੰਜਾਬੀ ਮਾਂ ਬੋਲੀ ਦੇ ਹੀਰੇ ਪੁੱਤੋ, ਮੈਂ ਹਾਕਮ ਬਖਤੜੀ ਵਾਲਾ ਬੀਬਾ ਦਲਜੀਤ ਕੌਰ ਜੀ ਆਪਣੀ ਅੰਤਰਾਤਮਾ ਚ ਤੁਹਾਨੂੰ ਪ੍ਰਣਾਮ ਕਰਦੇ ਹਾਂ। ਜੁਗ ਜੁਗ ਜੀਓ, ਵਸਦੇ ਰਹੋ। ਔਰ ਇਹ ਜੀਵਨ ਦਾ ਸੱਚ ਹੈ ਕਿ ਅੱਧੀ ਸਦੀ ਤੋਂ ਅਸੀਂ ਸਟੇਜ ਕੀਤੀ, ਮੈਂ ਤੇ ਦਲਜੀਤ ਜੀ ਨੇ ਦੁਨੀਆ ਦੇ ਬਹੁਤ ਵੱਡੇ ਵੱਡੇ ਮੇਲੇ ਵੇਖੇ, ਅੱਖਾਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਬਹੁਤ ਕੁਝ ਦੇਖਿਆ ਹੈ। ਪਰ ਮੈਂ ਸੱਚ ਕਹਿਣਾ ਹੈ ਕਿ ਪੂਰੇ ਸੰਸਾਰ ਦੇ ਵਿੱਚ ਅੱਜ ਪਹਿਲੀ ਵਾਰ ਹਾਕਮ ਬਖਤੜੀ ਵਾਲਾ ਪੰਜਾਬੀ ਭਵਨ ਲੁਧਿਆਣਾ ਦੇ ਇਸ ਗਰਾਊਂਡ ਦੇ ਵਿੱਚ ਕਲਮਾਂ ਦੇ ਬਾਗ ਦੇ ਵਿੱਚ ਖੜਾ। ਕਲਮਾਂ ਦਾ ਬਾਗ ਮੈਂ ਅੱਜ ਲੱਗਿਆ ਦੇਖਿਆ ਲੁਧਿਆਣੇ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਕਦਮ ਤੁਰਦਾ ਫਿਰ ਕਾਫਲੇ ਬਣਦੇ ਐ। ਆ ਮੇਰਾ ਅਜ਼ੀਜ਼, ਮੇਰਾ ਛੋਟਾ ਭਰਾ ਭੱਟੀ ਭੜੀ ਵਾਲਾ, ਮੇਰੇ ਸਤਿਕਾਰਤ ਬੈਠੇ ਆ ਸਾਰੇ। ਜੇ ਮੈਂ ਕੱਲਾ ਕੱਲਾ ਨਾਂ ਲੈਣ ਲੱਗਾ ਤਾਂ ਬਹੁਤ ਟਾਈਮ ਲੱਗ ਜੂਗਾ। ਸਾਰਿਆਂ ਨੂੰ ਪ੍ਰਣਾਮ ਕਰਦਾ ਹੋਇਆ, ਜਿਹੜਾ ਇਸ ਮੇਲੇ ਦਾ ਸਿਰ ਹੈ ਇਸ ਮੁੰਡੇ ਦੇ ਸਿਰ ਜਾਂਦਾ ਹੈ। ਇਹ ਚੱਲਿਆ ਪਹਿਲਾਂ ਕਲੋਂ ਨਹੀਂ, ਕਾਫਲੇ ਬਣਦੇ ਐ, ਅੱਜ ਹਜ਼ਾਰਾਂ ਦੀ ਗਿਣਤੀ। ਪਤਲੇ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ, ਪਤਲੇ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ, ਤੇ ਭਾਰਾ ਧਰਤੀ ਤੋਂ ਪਾਪ ਦਾ ਭਾਰ ਜਿੰਦੇ। ਪਤਲੇ ਪਾਣੀ ਤੋਂ ਜਿਹਨੂੰ ਗਿਆਨ ਕਹਿੰਦੇ, ਨਹੀਂ ਭਾਰਾ ਧਰਤੀ ਤੋਂ ਪਾਪ ਦਾ ਭਾਰ ਜਿੰਦੇ। ਤੱਤਾ ਅੱਗ ਤੋਂ ਵੱਧ ਕ੍ਰੋਧ ਹੁੰਦਾ ਹੈ, ਤੇ ਮਨ ਦੀ ਹਵਾ ਤੋਂ ਵੱਧ ਰਫ਼ਤਾਰ ਜਿੰਦੇ। ਚਮਕ ਸੱਚ ਦੀ ਸੂਰਜੋਂ ਵੱਧ ਹੁੰਦੀ, ਚਮਕ ਸੱਚ ਦੀ ਸੂਰਜੋਂ ਵੱਧ ਹੁੰਦੀ, ਤੇ ਬੁਰੀ ਨਰਕ ਤੋਂ ਚੀਜ਼ ਹੰਕਾਰ ਜਿੰਦੇ। ਬਖਤੜੀ ਵਾਲੇ ਦੀ ਗੱਲ ਨੂੰ ਯਾਦ ਰੱਖੀਂ ਨੀ, ਵੱਡਾ ਰੱਬ ਤੋਂ ਹੁੰਦਾ ਪਿਆਰ ਜਿੰਦੇ। ਇਹ ਤੁਹਾਡਾ ਪਿਆਰ ਹੈ ਔਰ ਪਿਆਰ ਨੂੰ ਬਣਾਈ ਰੱਖਿਓ। ਅੱਜ ਤੁਸੀਂ ਪਹਿਲਾ ਦਿਨ ਹੈ। ਜਿਹੜਾ ਕੰਨ ਪੜਵਾਉਣ ਦੀ ਸ਼ਰਮ ਕਰਦਾ ਹੈ, ਉਹ ਹੀਰ ਸਲੇਟੀ ਦਾ ਚਾਕ ਹੀ ਨਹੀਂ। ਵਕਤ ਪਏ ਤੋਂ ਜਿਹੜਾ ਨਹੀਂ ਕੰਮ ਆਉਂਦਾ, ਉਹ ਸੱਜਣ ਮਿੱਤਰ ਅੰਗ ਸਾਕ ਹੀ ਨਹੀਂ। ਉਸ ਬੰਦੇ ਦਾ ਧੇਲਾ ਨਹੀਂ ਮੁੱਲ ਹੁੰਦਾ ਜਿਹਦਾ ਆਪਣਾ ਉੱਚਾ ਇਖਲਾਕ ਹੀ ਨਹੀਂ। ਤੇ ਉਸ ਕੌਮ ਦਾ ਹਾਕਮਾ ਰੱਬ ਰਾਖਾ ਜਿਹੜੀ ਕੌਮ ਦੇ ਵਿੱਚ ਇਤਫਾਕ ਹੀ ਨਹੀਂ। ਬੇਇਤਫਾਕੀ ਤੋਂ ਮਾਰ ਖਾਧੀ ਅਸੀਂ ਸਾਰਿਆਂ ਨੇ ਹੁਣ ਤੱਕ।
ਸ਼ੇਰਾਂ ਦੀ ਗੱਲ ਕਰਦੇ ਹੋ ਨਾ, ਕਿੱਡੇ ਹਵਾ ਦੇ ਮਹਿਲ ਉਸਾਰਦਾ ਏ, ਬੈਠਾ ਫਨਾਂ ਦੇ ਮਨਾ ਮਕਾਨ ਅੰਦਰ। ਕਿੱਡੇ ਹਵਾ ਦੇ ਮਹਿਲ ਉਸਾਰਦਾ ਏ, ਬੈਠਾ ਫਨਾਂ ਦੇ ਮਨਾ ਮਕਾਨ ਅੰਦਰ। ਇਸ ਗੱਲ ਦਾ ਬਸ ਧਿਆਨ ਰੱਖੀਂ, ਬਦੀ ਆਵੇ ਨਾ ਕਦੇ ਈਮਾਨ ਅੰਦਰ। ਦਿਲ ਵਿੱਚ ਜੇ ਕਦੇ ਹੰਕਾਰ ਆਵੇ ਤਾਂ ਗੇੜਾ ਮਾਰ ਲਿਆ ਕਰ ਸ਼ਮਸ਼ਾਨ ਅੰਦਰ। ਉਹ ਬਖਤੜੀ ਵਾਲਿਆ ਪਏ ਨੇ ਖਾਕ ਹੋਏ, ਕਿੱਡੇ ਕਿੱਡੇ ਸੀ ਲੋਕ ਜਹਾਨ ਅੰਦਰ, ਕਿੱਡੇ ਕਿੱਡੇ ਸੀ ਲੋਕ ਜਹਾਨ ਅੰਦਰ। ਅਸੀਂ ਇਗਨੋਰ ਕਰਦੇ ਆਂ ਰੱਬ ਦੀਆਂ ਮੂਰਤਾਂ ਨੂੰ, ਅਸੀਂ ਮੁਨਕਰ ਹੁੰਨੇ ਆਂ ਰੱਬ ਦੀ ਕਿਰਤ ਤੋਂ। ਨਾਲ ਬੈਠੇ ਆ ਮੂਰਤਾਂ 'ਚ ਰੱਬ ਵਸਦਾ ਹੈ, ਕੋਲ ਬੈਠਿਆ ਰੱਬ ਪਛਾਣਿਆ ਨਹੀਂ ਤੇ ਰਿਹਾ ਕਰਦਾ ਪਹੁੰਚ ਭਗਵਾਨ ਤੱਕਰ। ਕੋਲ ਬੈਠਿਆ ਰੱਬ ਪਛਾਣਿਆ ਨਹੀਂ, ਰਿਹਾ ਕਰਦਾ ਪਹੁੰਚ ਭਗਵਾਨ ਤੱਕਰ। ਰਿਹਾ ਪੂਜਦਾ ਪੱਥਰਾਂ ਮੂਰਤਾਂ ਨੂੰ ਤੇ ਲੋੜ ਬੰਦੇ ਨੂੰ ਸੀਗੀ ਇਨਸਾਨ ਤੱਕਰ। ਉਹ ਸਾਰੀ ਜ਼ਿੰਦਗੀ ਹਾਕਮਾਂ ਝੱਖ ਮਾਰੀ, ਕਦਮ ਇੱਕ ਨਹੀਂ ਗਿਆ ਗਿਆਨ ਤੱਕਰ। ਲੱਖਾਂ ਕੋਹਾਂ ਦਾ ਪਹੁੰਚਿਆ ਵਲ ਪਾ ਕੇ ਤੇ ਸਫ਼ਰ ਘਰੋਂ ਸੀ ਸਾਰਾ ਸ਼ਮਸ਼ਾਨ ਤੱਕਰ। ਲਾਸਟ ਕਰਦੇ ਆਂ ਕਿ ਹੋਰ? ਵੱਖੋ ਮੈਨੂੰ ਨਹੀਂ ਲੱਗਦਾ ਇਹੋ ਜਿਹਾ ਸ਼ੇਰ ਤੁਸੀਂ ਕਿਤੇ ਸੁਣਿਆ ਹੋਵੇ। ਮੈਂ ਹੰਕਾਰ ਨਹੀਂ ਕਰਦਾ ਪਰ ਮਾਣ ਹੁੰਦਾ ਹੈ। ਵੱਖੋ ਵੱਖ ਜੇ ਕਰ ਦਈਏ ਅੰਗ ਸਾਰੇ, ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ। ਕੱਲੇ ਕੱਲੇ ਜੇ ਕਰ ਦਈਏ ਅੰਗ ਸਾਰੇ, ਬੰਦਾ ਕਿਤੇ ਨਹੀਂ ਹੱਡ ਤੇ ਮਾਸ ਹੀ ਹੈ। ਨਾ ਇਹ ਲੱਭੇ ਨਾ ਕਿਸੇ ਨੂੰ ਨਜ਼ਰ ਆਉਂਦਾ, ਵਿੱਚ ਬੋਲਦਾ ਜਿਹੜਾ ਕੋਈ ਖਾਸ ਹੀ ਹੈ। ਤੇ ਬਖਤੜੀ ਵਾਲਿਆ ਕਿੰਨਾ ਸੰਸਾਰ ਸੋਹਣਾ, ਬਖਤੜੀ ਵਾਲਿਆ ਕਿੰਨਾ ਸੰਸਾਰ ਸੋਹਣਾ, ਹੋਣਾ ਅੰਤ ਨੂੰ ਇਹਨੇ ਪਰ ਨਾਸ਼ ਹੀ ਹੈ। ਉਹ ਸਾਹ ਚੱਲਦਾ ਜਦੋਂ ਤੱਕ ਬਸ ਬੰਦਾ ਹਾਕਮ ਜੇ ਨਾ ਆਇਆ ਤੇ ਲਾਸ਼ ਹੀ ਹੈ। ਬਹੁਤ ਬਹੁਤ ਧੰਨਵਾਦ।
Thank you so much ਹਾਕਮ ਬਖਤੜੀ ਵਾਲਾ ਜੀ, ਬਹੁਤ ਅੱਛੀਆਂ ਤੁਹਾਨੂੰ ਸ਼ੇਰਾਂ ਦੇ ਰੂਪ ਦੇ ਵਿੱਚ ਜ਼ਿੰਦਗੀ ਦੀਆਂ ਸੱਚਾਈਆਂ ਦੱਸ ਕੇ ਗਏ ਨੇ ਸਾਡੇ ਵਿਚਕਾਰ।